ਐਸਜੀਪੀਸੀ ਵੱਲੋਂ ਐਕਸ਼ਨ ਲਏ ਜਾਣ ਤੋਂ ਬਾਅਦ, ਅਕਾਲ ਤਖਤ ਸਾਹਿਬ ਤੇ ਐਸਜੀਪੀਸੀ ਵੱਲੋਂ ਇਹ ਰਿਪੋਰਟ ਸੌਂਪੀ ਜਾਣ ਤੋਂ ਬਾਅਦ, ਹਾਈ ਕੋਰਟ ਦੇ ਵਿੱਚ ਕੁਝ ਮੁਲਾਜ਼ਮਾਂ ਨੇ ਜਦੋਂ ਉਹਨਾਂ ਤੇ ਐਕਸ਼ਨ ਹੋਇਆ ਕੱਢ ਤੇ ਉਹ ਕੋਰਟ ਦੇ ਵਿੱਚ ਗਏ, ਉਹਨਾਂ ਨੇ ਕੇਸ ਕੀਤਾ। ਹਾਈ ਕੋਰਟ ਦੇ ਵਿੱਚ ਸਰਕਾਰ ਨੇ ਐਫੀਡੇਵਿਟ ਦਿੱਤਾ। ਮੈਂ ਸਰਕਾਰ ਦਾ ਐਫੀਡੇਵਿਟ ਤੁਹਾਨੂੰ ਵਰਡ ਟੂ ਵਰਡ ਪੜ੍ਹ ਕੇ ਸੁਣਾ ਰਿਹਾ ਕਿ ਸਰਕਾਰ ਦਾ ਸਟੈਂਡ 2025 ਚ ਜਿਹੜਾ ਐਫੀਡੇਵਿਟ ਦਿੱਤਾ ਸੀ, ਸਰਕਾਰ ਦਾ ਸਟੈਂਡ ਹਾਈ ਕੋਰਟ ਦੇ ਵਿੱਚ ਕੀ ਸੀ। ਹਾਈ ਕੋਰਟ ਸਰਕਾਰ ਕਹਿੰਦੀ ਹੈ, ਕਹਿੰਦੇ ਜੀ ਐਸਜੀਪੀਸੀ ਸੁਪਰੀਮ ਬਾਡੀ ਹੈ, ਸਟੈਚੂਟਰੀ ਬਾਡੀ ਹੈ ਸਿੱਖਾਂ ਦੀ। ਅਕਾਲ ਤਖਤ ਸਾਹਿਬ ਸਿੱਖਾਂ ਦੀ ਹਾਈਐਸਟ ਟੈਂਪੋਰਲ ਅਥਾਰਟੀ ਹੈ। ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਜਿਹੜੀ ਇੰਟਰਨਲ ਭਾਈ ਈਸ਼ਰ ਸਿੰਘ ਕਮੇਟੀ ਬਣੀ ਸੀ, ਉਹਦੀ ਰਿਪੋਰਟ ਤੇ ਐਸਜੀਪੀਸੀ ਨੇ ਐਕਸ਼ਨ ਆਪਦੇ EMPLOYEES ਤੇ ਲੈ ਲਿਆ। ਅਸੀਂ ਵੀ ਇਨਕੁਆਇਰ ਕਰ ਲਿਆ, ਇਹਦੇ 'ਚ ਕੋਈ ਹੋਰ ਐਕਸ਼ਨ ਲੈਣਾ ਨਹੀਂ ਬਣਦਾ। ਇਨ ਡੈਪਥ ਅਸੀਂ ਇਨਕੁਆਇਰ ਕੀਤਾ ਐਂਡ ਜੋ ਅਪਰੋਪਰੀਏਟ ਐਕਸ਼ਨ ਸੀ ਉਹ ਐਸਜੀਪੀਸੀ ਨੇ ਲੈ ਲਿਆ। ਇਹ ਐਫੀਡੇਵਿਟ ਸਰਕਾਰ ਦਾ ਹਾਈ ਕੋਰਟ ਦੇ ਵਿੱਚ ਹੈ। ਜੇ ਹਾਈ ਕੋਰਟ ਦੇ ਵਿੱਚ ਇਹ ਸਟੈਂਡ ਸੀ ਅੱਜ ਤੋਂ 4-6 ਮਹੀਨੇ ਪਹਿਲਾਂ, ਤੇ ਸਰਕਾਰ ਦਾ ਫਿਰ ਇਹ ਸਟੈਂਡ ਹੁਣ ਬਦਲਿਆ ਕਿਉਂ? ਸਟੈਂਡ ਬਦਲਿਆ ਕਿਉਂਕਿ ਰਾਜਨੀਤਿਕ ਹਾਲਾਤ ਬਦਲੇ। ਨਵੰਬਰ ਦੇ ਵਿੱਚ ਤਰਨਤਾਰਨ ਦੀ ਚੋਣ ਆਈ, ਜਿੱਥੇ ਸਰਕਾਰ ਦਾ ਅੰਨ੍ਹਾ ਤਸ਼ੱਦਦ ਨੰਗਾ ਹੋ ਕੇ ਨੱਚਿਆ, ਪਰਚੇ ਦਰਜ ਕੀਤੇ ਗਏ, ਕੋਰਟ ਦੇ ਆਰਡਰਾਂ ਦੀਆਂ ਉਲੰਘਣਾ ਕੀਤੀ ਗਈਆਂ, ਅਕਾਲੀ ਦਲ ਦੇ ਵਰਕਰ ਟਾਰਗੇਟ ਕੀਤੇ ਗਏ, ਇਸ ਹੱਦ ਤੱਕ ਕਿ ਇਲੈਕਸ਼ਨ ਕਮਿਸ਼ਨ ਨੂੰ ਇੱਕ ਐਸਐਸਪੀ ਪਹਿਲੀ ਵਾਰ ਪੰਜਾਬ ਦੇ ਇਤਿਹਾਸ 'ਚ ਸਸਪੈਂਡ ਕਰਨੀ ਪਈ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ। ਉਸ ਦੇ ਬਾਵਜੂਦ ਅਕਾਲੀ ਦਲ ਨੇ ਉੱਥੇ ਬਰਾਬਰ ਦੀ ਟੱਕਰ ਦਿੱਤੀ, ਹਾਲਾਂਕਿ ਸਾਰੀਆਂ ਸ਼ਕਤੀਆਂ ਅਕਾਲੀ ਦਲ ਨੂੰ ਕਮਜ਼ੋਰ ਕਰਨ ਤੇ ਲੱਗੀਆਂ ਸੀ। ਉਸ ਤੋਂ ਬਾਅਦ ਦਸੰਬਰ 'ਚ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਆਈਆਂ। ਉੱਥੇ ਵੀ ਅਕਾਲੀ ਦਲ ਦੀ ਰੀਸਰਜੈਂਸ ਬੜੀ ਤਕੜੀ ਹੋ ਕੇ ਰਿਸਰਜੈਂਸ ਹੋਈ। ਕਈ ਜ਼ਿਲ੍ਹਿਆਂ 'ਚ ਜ਼ਿਲ੍ਹਾ ਪ੍ਰੀਸ਼ਦਾਂ ਤੇ ਮੈਜੋਰਿਟੀ ਆਈ, ਬਲਾਕ ਸੰਮਤੀਆਂ ਜਿੱਤੇ ਗਏ। ਇਸ ਦੇ ਬਾਵਜੂਦ ਕਿ 3200 ਕੁਛ ਬਲਾਕ ਸੰਮਤੀਆਂ ਪੰਜਾਬ 'ਚ, ਅਕਾਲੀ ਦਲ ਦੇ ਕਾਗਜ਼ ਕੇਵਲ 1800 ਤੇ ਰਹਿ ਗਏ ਸੀ। ਤਕਰੀਬਨ 1400 ਕਾਗਜ਼ ਅਕਾਲੀ ਦਲ ਦੇ ਕੈਂਡੀਡੇਟਾਂ ਦੇ ਰੱਦ ਹੋਣ ਦੇ ਬਾਵਜੂਦ ਅਕਾਲੀ ਦਲ ਨੇ ਬਰਾਬਰ ਤੇ ਟੱਕਰ ਦਿੱਤੀ। ਤੇ ਰੱਦ ਉੱਥੇ ਕੀਤੇ ਗਏ ਜਿੱਥੇ ਅਕਾਲੀ ਦਲ ਦੇ ਗੜ੍ਹ ਸੀ, ਜਿੱਥੇ ਪੰਥਕ ਇਲਾਕੇ ਸੀ। ਸਾਰਾ ਤਰਨਤਾਰਨ ਜ਼ਿਲ੍ਹਾ ਸਾਫ਼ ਕਰਤਾ, ਡੇਰਾ ਬਾਬਾ ਨਾਨਕ, ਜਿੱਥੇ ਜਿੱਥੇ ਅਕਾਲੀ ਦਲ ਦੇ ਤਕੜੇ ਹਲਕੇ ਸੀ ਸਾਫ਼ ਕਰਤੇ। ਫਿਰ ਵੀ ਅਕਾਲੀ ਦਲ ਬਰਾਬਰ ਤੇ ਆ ਕੇ ਭਿੜਿਆ ਤੇ ਕਈ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਤੇ ਕਬਜ਼ਾ ਵੀ ਹੋ ਰਿਹਾ ਜਾਂ ਸਾਡੇ ਚੇਅਰਮੈਨ ਬਣ ਰਹੇ। ਇਹ ਬਦਲੇ ਰਾਜਨੀਤਿਕ ਹਾਲਾਤਾਂ ਕਰਕੇ ਸਰਕਾਰ ਨੂੰ ਸਟੈਂਡ ਬਦਲਣਾ ਪਿਆ ਕਿ ਕੁਝ ਵੀ ਵਰਤੋ। ਮਨੀਸ਼ ਸਿਸੋਦੀਆ ਦੀ ਸਭ ਨੇ ਸੁਣੀ ਆ ਉਹ, ਸਾਮ ਦਾਮ ਦੰਡ ਭੇਦ ਸਭ ਕੁਝ ਵਰਤੋ, ਸੱਤਾ ਹਾਸਲ ਕਰਨੀ ਹੈ, ਝੂਠ ਸੱਚ ਲੜਾਈ ਝਗੜਾ ਕੁਝ ਵੀ ਕਰਨਾ ਪਵੇ। ਇਸ ਕਰਕੇ ਹਾਲਾਤ ਬਦਲੇ, ਹਾਲਾਤਾਂ ਕਰਕੇ ਸਰਕਾਰ ਨੇ ਫਿਰ ਸਟੈਂਡ ਬਦਲਿਆ ਤੇ ਇਹ ਪਰਚਾ ਦਰਜ ਕੀਤਾ।